ਮੋਹਾਲੀ ਦੇ ਸੈਕਟਰ 70 ਸਥਿਤ Jublee Walk, ਜੋ ਕਿ ਹਾਈਲੀ ਸਿਕਿਉਰਡ ਏਰੀਆ ਮੰਨਿਆ ਜਾਂਦਾ ਹੈ, ਸੀਸੀਟੀਵੀ ਕੈਮਰੇ ਅਤੇ ਨਿੱਜੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਵੱਲੋਂ ਸੇਂਧਮਾਰੀ ਕਰਦੇ ਹੋਏ 6 ਦੁਕਾਨਾਂ ਦੇ ਤੋੜੇ ਤਾਲੇ ਅਤੇ ਦੋ ਦੁਕਾਨਾਂ ਵਿੱਚੋਂ ਕੀਤੀ ਚੋਰੀ। ਲੇਕਿਨ ਇਸ ਘਟਨਾ ਤੋਂ ਬਾਅਦ ਵੀ ਸਿਕਿਉਰਿਟੀ ਗਾਰਡਾਂ ਵੱਲੋਂ ਕਿਹਾ ਗਿਆ ਕਿ ਇਸ ਇਲਾਕੇ ਵਿੱਚ ਕੋਈ ਚੋਰੀ ਨਹੀਂ ਹੋਈ, ਜੋ ਕਿ ਜੁਬਲੀ ਵਾਕ ਦੇ ਸਿਕਿਉਰਿਟੀ ਪ੍ਰਬੰਧਾਂ ਦੇ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੇ ਹਨ। ਜਿਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਸਿਟੀ 1 ਮੋਹਿਤ ਅਗਰਵਾਲ।
ਸਾਹਿਬ, ਅੱਜ ਜਿਹੜਾ ਜੁਬਲੀ ਬਾਗ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ, ਕਿੰਨੇ ਕੁ ਨੁਕਸਾਨ ਆ ਤੇ ਕਿੰਨੀ ਦੁਕਾਨਾਂ ਦੇ ਤਾਲੇ ਟੁੱਟੇ?
ਹਜੇ ਤੱਕ ਜਿਹੜੀ ਗੱਲ ਸਮਝ ਆਈ ਹੈ ਜੀ, ਤੇ ਅਸੀਂ ਜਿਹੜਾ ਉੱਥੇ ਜਾ ਕੇ ਚੈੱਕ ਕੀਤਾ ਹੈ, ਉਹਦੇ 'ਚ ਇਹ ਹੈ ਕਿ ਫੋਰਥ ਫਲੋਰ ਸੀਗੀ, ਉਹਦੇ ਤੇ ਜਿਹੜੀਆਂ ਹੈਗੀਆਂ 6 ਸ਼ਾਪਸ ਤੇ ਜਿਹੜੇ ਹੈਗੇ ਨੇ ਉਹ ਤਾਲੇ ਟੁੱਟੇ ਨੇ, ਤੇ ਜਿਨ੍ਹਾਂ ਦੇ ਵਿੱਚੋਂ ਜੋ ਸਾਡੀ ਸੀਸੀਟੀਵੀ ਫੁਟੇਜ ਨੂੰ ਐਜ਼ ਆਫ now analyse ਕੀਤਾ ਹੈ, ਉਹਦੇ ਵਿੱਚੋਂ ਦੋ ਸ਼ਾਪਸ ਨੇ ਜਿਨ੍ਹਾਂ ਦੇ ਵਿੱਚੋਂ ਐਜ਼ ਆਫ now ਚੋਰੀ ਹੋਣੀ ਪਾਈ ਗਈ ਹੈ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਕੁਛ ਨਵੀਂ ਚੀਜ਼ ਕਲੀਅਰ ਹੁੰਦੀ ਹੈ, ਉਹ ਬਾਅਦ ਚ ਦੇਖਦੇ ਹਾਂ ਜੀ। ਤੇ ਇੱਕ ਕੋਈ ਪ੍ਰਾਪਰਟੀ ਡੀਲਰ ਦੀ ਸ਼ਾਪ ਸੀਗੀ ਤੇ ਇੱਕ ਸੀਗੀ ਬਿਊਟੀ ਪਾਰਲਰ ਦੀ ਸ਼ਾਪ, ਤਾਂ ਉਹਨਾਂ ਦੋਨਾਂ ਦੇ ਵਿੱਚੋਂ 25-30 ਹਜ਼ਾਰ ਦੇ ਅਮਾਉਂਟ ਜਿਹੜੀ ਹੈਗੀ ਹੈ, ਉਹ ਜਿਹੜੀ ਚੋਰੀ ਉੱਥੋਂ ਹੋਣੀ ਪਾਈ ਗਈ ਹੈ, ਜੋ ਉਹਨਾਂ ਦੇ ਐਲੀਗੇਸ਼ਨਸ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਜਲਦੀ ਹੀ ਉਹਦੀ ਸ਼ਕਲ ਜਿਹੜੀ ਹੈਗੀ ਹੈ ਮਤਲਬ ਕੈਮਰੇ ਦੇ ਵਿੱਚ ਆਈ ਹੈ, ਉਹ ਅਸੀਂ ਜਿਹੜੀ ਹੈਗੀ ਹੈ ਜਨਤਕ ਵੀ ਕਰਾਂਗੇ ਤੇ ਅਸੀਂ ਉਹਨੂੰ ਜਿਹੜਾ ਹੈਗਾ ਜਲਦੀ ਤੋਂ ਜਲਦੀ ਲੋਕੇਟ ਕਰਨ ਦੀ ਕਰਕੇ ਉਹਨੂੰ ਲੌਜੀਕਲ ਬਣਾਵਾਂਗੇ।
ਸਰ, ਇਸ ਪੂਰੀ ਘਟਨਾ ਦੇ ਵਿੱਚ ਸਿਕਿਉਰਿਟੀ ਗਾਰਡਾਂ ਦੀ ਭੂਮਿਕਾ ਦਾ ਸ਼ੱਕ ਨਹੀਂ ਹੁੰਦਾ? ਕਿਉਂਕਿ ਲਗਾਤਾਰ ਸਿਕਿਉਰਿਟੀ ਗਾਰਡ ਹੈ ਇੰਨੀ ਮਤਲਬ ਹੈਵੀ ਉਹਦੇ ਡਿਪਿਊਟ ਕੀਤੇ ਹੋਏ ਨੇ ਉੱਥੇ, ਉਹਦੇ ਬਾਵਜੂਦ ਚੋਰੀ ਹੋਣਾ।
ਉਹ ਕੋਈ ਐਮਰਜੈਂਸੀ ਡਕਟ ਸੀਗਾ ਜੀ, ਉੱਥੇ ਨਹੀਂ ਸੀਗਾ ਸਿਕਿਉਰਿਟੀ ਗਾਰਡ ਉਹਨਾਂ ਦਾ ਡਿਪਲੋਏ, ਉੱਥੋਂ ਪਤਾ ਲੱਗਿਆ ਕਿ ਉੱਥੋਂ ਐਂਟਰ ਕੀਤਾ ਹੈ। ਤੇ ਬਟ ਫਿਰ ਵੀ ਦੇਖੋ, ਇਹਦੇ ਵਿੱਚ ਕਿਸੇ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਕਿਸੇ ਦੀ ਵੀ ਇਨਵੋਲਵਮੈਂਟ ਹੋ ਸਕਦੀ ਹੈ। That is matter of investigation. ਉਹਦੇ ਵਿੱਚ ਸਾਨੂੰ ਪਿਕਚਰ ਕਲੀਅਰ ਹੋ ਜੂਗੀ ਤਾਂ ਫਿਰ ਜਿਹੜਾ ਦੋਸ਼ੀ ਹੋਊਗਾ, ਉਹ ਫਿਰ ਕੋਈ ਵੀ ਹੋਵੇ, ਉਹ ਤਾਂ ਕਾਰਵਾਈ ਕਰਨੀ ਹੋਈ ਹੈ।
ਸਿਕਿਉਰਿਟੀ ਦਾ ਬਹੁਤ ਗੰਦਾ ਮਤਲਬ ਸਟੇਟਮੈਂਟ ਸੀਗਾ ਸਿਕਿਉਰਿਟੀ ਵਾਲੇ ਦਾ,
ਸਰ, ਇੱਕ ਇਕੱਲਾ ਹੀ ਬੰਦਾ ਸੀ ਉਹ?
ਜੀ।
ਪਰ ਰੂਡਲੀ ਸਟੇਟਮੈਂਟ ਸੀਗਾ।
ਸਰ, ਉਹਨਾਂ ਦਾ ਡਿਨਾਈ ਕਰ ਰਹੇ ਨੇ ਬਿਲਕੁਲ ਵੀ ਚੋਰੀ ਨਹੀਂ ਹੋਈ।
ਉਹ ਕਹਿੰਦਾ ਚੋਰੀ ਹੋਈ ਹੋਈ ਨਹੀਂ ਸਾਡੇ ਇੱਥੇ, ਪੁਲਿਸ ਤਾਂ ਵੈਸੇ ਹੀ ਆਈ ਹੈ ਕਹਿੰਦੇ।
ਦੇਖੋ ਜੀ, ਹੁਣ ਜੇ ਕੰਪਲੇਨੈਂਟ ਉੱਥੇ ਕੰਪਲੇਂਟ ਦਊਗਾ ਤੇ ਜਾ ਕੇ ਵੈਰੀਫਾਈ ਹੋਊਗਾ, it is verified, ਇਹਦੇ ਵਿੱਚ ਤਾਂ ਕੁਛ ਹੈ ਹੀ ਨਹੀਂ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।